ਹੈਲੋ एवਰੀਵਨ, ਕਿੱਦਾਂ ਸਾਰੇ ਤੁਸੀਂ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਘਰ 'ਚ ਠੀਕ ਹੋਵੋਗੇ। ਅੱਜ ਦਾ ਵਲੌਗ ਮੈਂ ਸ਼ੁਰੂ ਕਰ ਰਹੀ ਹਾਂ ਮਾਰਨਿੰਗ ਤੋਂ। 10:30 ਦਾ ਟਾਈਮ ਆ ਤੇ ਅਸੀਂ ਰੈਡੀ ਹੋ ਗਏ ਆ। ਪ੍ਰੀਕਸ਼ਿਤ ਵੀ ਰੈਡੀ ਹੋ ਗਿਆ ਆ। ਅੱਜ ਇਹਨੂੰ ਛੁੱਟੀ ਸੀਗੀ ਸਕੂਲ ਤੋਂ ਕਿਉਂਕਿ ਇਹਦੇ ਐਗਜ਼ਾਮ ਚੱਲਦੇ ਪਏ ਆ ਤੇ ਕੱਲ ਦੀ ਵੀ ਛੁੱਟੀ ਆ ਜਿੱਦਾਂ। ਤੇ ਬਸ ਜੀ ਅਸੀਂ ਚੱਲੇ ਆ, ਥੋੜਾ ਕੰਮ ਸੀਗਾ ਬੈਂਕ ਨੂੰ ਜਾ ਰਹੇ ਆ। ਤੇ ਨਾਸ਼ਤਾ ਵਗੈਰਾ ਅਸੀਂ ਕੁਝ ਨਹੀਂ ਕੀਤਾ ਹੈਗਾ ਤੇ ਨਾਸ਼ਤਾ ਬਾਹਰੋਂ ਹੀ ਕਰਕੇ ਆਵਾਂਗੇ ਅੱਜ। ਪ੍ਰੀਕਸ਼ਿਤ ਕਹਿੰਦਾ ਮੰਮਾ ਅੱਜ ਬਾਹਰੋਂ ਹੀ ਨਾਸ਼ਤਾ ਕਰਨਾ ਹੈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ। ਤੇ ਇਹਦੇ ਪਾਪਾ ਨੂੰ ਵੀ ਅਸੀਂ ਮਿਲਣਾ ਹੈ ਰਾਸਤੇ ਵਿੱਚ, ਤੇ ਪਾਪਾ ਨੂੰ ਮਿਲ ਕੇ ਫੇਰ ਜਾਵਾਂਗੇ ਅੱਗੇ। ਪ੍ਰੀਕਸ਼ਿਤ ਮੇਰਾ ਹੈਂਕੀ ਕੱਢੀ, ਮੈਂ ਦੁਪੱਟਾ ਲੈ ਲਿਆ ਇਹ ਵਾਲਾ। ਹੈਂਕੀ ਕੱਢ ਦੇ ਮੇਰਾ। ਭੁੱਖ ਲੱਗੀ ਹੋਈ ਆ ਤੇ ਕੋਈ ਜਿੱਦਾਂ ਕਿ ਨਾਸ਼ਤਾ ਵਗੈਰਾ ਕੁਛ ਨਹੀਂ ਕੀਤਾ ਹੈਗਾ, ਮੈਡੀਸਿਨ ਵੀ ਨਹੀਂ ਮੈਂ ਖਾਧੀ ਹਲੇ ਆਪਣੀ। ਤੇ ਬਸ ਜੀ ਹੋ ਗਏ ਆ ਰੈਡੀ, ਚੱਲਦੇ ਆ। ਹੈਂਕੀ ਵੀ ਲੈ ਲਿਆ ਆ। ਗਰਮੀ ਅੱਜ ਥੋੜੀ ਘੱਟ ਹੀ ਲੱਗ ਰਹੀ ਹੈ ਵੈਸੇ, ਅੱਗੇ ਮੈਨੂੰ ਪਤਾ ਨਹੀਂ, ਬਾਹਰ ਨਿਕਲ ਕੇ ਪਤਾ ਲੱਗੂਗਾ ਗਰਮੀ ਹੈਗੀ ਹੈ ਜਾਂ ਨਹੀਂ ਹੈਗੀ। ਮਸ਼ੀਨ ਮੈਂ ਲਾ ਦਿੱਤੀ ਆ, ਕੱਪੜੇ ਧੋ ਹੁੰਦੇ ਆ ਜਦ ਤੱਕ ਅਸੀਂ ਵਾਪਸ ਆਉਣਾ ਤੇ ਕੱਪੜੇ ਧੋ ਹੋ ਜਾਣੇ ਆ। ਤੇ ਬਸ ਜੀ ਸਵਾਰੀਆਂ ਨਿਕਲ ਗਈਆਂ ਆ ਜਾਣ ਵਾਸਤੇ। ਤੇ ਪਹਿਲਾਂ ਅਸੀਂ ਬੈਂਕ ਗਏ, ਆਪਣਾ ਕੰਮ ਕਰਵਾਇਆ ਜੋ ਵੀ ਕਰਵਾਉਣਾ ਸੀਗਾ। ਉਸ ਤੋਂ ਬਾਅਦ ਫਿਰ ਬਹੁਤ ਜ਼ਿਆਦਾ ਭੁੱਖ ਲੱਗੀ ਸੀਗੀ ਤੇ ਨਾਸ਼ਤਾ ਕੀਤਾ, ਛੋਲੇ ਭਟੂਰੇ ਖਾਧੇ ਮੈਂ ਤਾਂ ਪ੍ਰੀਕਸ਼ਿਤ ਨੇ, ਜੋ ਕਿ ਬੜੇ ਟੇਸਟੀ ਸੀਗੇ। ਅਸੀਂ ਹਮੇਸ਼ਾ ਇੱਥੋਂ ਹੀ ਖਾਂਦੇ ਹਾਂ, ਬੜੇ ਟੇਸਟੀ ਹੁੰਦੇ ਆ ਛੋਲੇ ਭਟੂਰੇ ਇਹਨਾਂ ਦੇ। ਤੇ ਬਸ ਛੋਲੇ ਭਟੂਰੇ ਖਾ ਕੇ ਤੇ ਉਸ ਤੋਂ ਬਾਅਦ ਸਿੱਧੀ ਮੈਂ ਚਲੀ ਗਈ ਸੀਗੀ ਪਾਰਲਰ।
ਮਾਮੂ, ਉਹ ਮਾਮੂ। ਉਹ ਚੱਲ ਗਏ ਮਾਮੂ, ਚੱਲ ਗਏ, ਚੱਲ ਗਏ, ਚੱਲ ਗਏ ਮਾਮੂ।
ਜਿੱਥੇ ਪਾਰਲਰ ਮੈਂ ਗਈ ਸੀਗੀ ਥਰੈਡਿੰਗ ਕਰਾਉਣ, ਇਹ ਉਹਨਾਂ ਦੀ ਗੁੜੀਆ ਸੀਗੀ ਤੇ ਪ੍ਰੀਕਸ਼ਿਤ ਨੂੰ ਦੇਖ ਕੇ ਬਹੁਤ ਜ਼ਿਆਦਾ ਰੋਣ ਲੱਗ ਗਈ। ਜਿੱਦਾਂ ਹੀ ਪ੍ਰੀਕਸ਼ਿਤ ਅੰਦਰ ਵੜਿਆ ਤੇ ਇਹਨੇ ਆਪਣਾ ਬਸ ਰੋਣਾ ਸ਼ੁਰੂ ਕਰ ਦਿੱਤਾ।
ਇੱਥੋਂ ਨਹੀਂ, ਉਧਰੋਂ।
ਇੱਥੋਂ ਤੇ ਬਸ ਜੀ ਅਸੀਂ ਆ ਗਏ ਸੀਗੇ। ਆ ਕੇ ਮੈਂ ਫਿਰ ਕੱਪੜੇ ਸੁੱਕਣੇ ਪਾਉਣ ਚਲ ਗਈ ਸੀ ਉੱਪਰ ਛੱਤ 'ਤੇ। ਤੇ 1:30 ਵਜੇ ਆਏ ਹਾਂ ਅਸੀਂ, 10:30 ਗਏ ਸੀਗੇ ਘਰੋਂ। ਫਿਰ ਕੱਪੜੇ ਸੁੱਕਣੇ ਪਾਉਣ ਚਲ ਗਈ ਮੈਂ। ਫਿਰ ਉਸ ਤੋਂ ਬਾਅਦ ਮੈਂ ਆ ਕੇ ਨੀਚੇ ਭਾਂਡੇ ਧੋਤੇ, ਭਾਂਡੇ ਧੋ ਕੇ ਫਿਰ ਨਾਲ ਹੀ ਮੈਂ ਚਾਹ ਬਣਾਈ। ਤੇ ਹੁਣ ਬਸ ਚਾਹ ਪੀ ਕੇ ਹਟੀ ਹਾਂ, ਨਾਲ ਨਾਲ ਗੱਲ ਕਰਦੀ ਪਈ ਸੀ ਮੈਂ ਫੋਨ 'ਤੇ, ਨਾਲ ਹੀ ਮੈਂ ਚਾਹ ਪੀ ਲਈ। ਪ੍ਰੀਕਸ਼ਿਤ ਦੀ ਨਾ ਧੌਣ ਦੀ ਨਾੜ ਚੜ੍ਹ ਗਈ ਆ ਤੇ ਹੁਣ ਮੰਮਾ ਕਹਿੰਦਾ ਘੁੱਟ ਦੋ, ਮੈਂ ਕਿਹਾ ਚੱਲ ਮੈਂ ਘੁੱਟ ਦਿੰਦੀ ਆ। ਬੱਚਿਆਂ ਨੂੰ ਤਾਂ ਕੁਛ ਨਾ ਹੋਵੇ ਬਸ, ਕਦੀ ਵੀ ਕੁਛ ਨਾ ਹੋਵੇ ਬੱਚਿਆਂ ਨੂੰ। ਤੇ ਬਸ ਜੀ, ਸ਼ੁਰੂ ਹੋ ਗਈ ਆ ਡਿਨਰ ਦੀ ਤਿਆਰੀ। ਡਿਨਰ ਬਣਾਉਣ ਲੱਗ ਗਈ ਸੀਗੀ ਮੈਂ। ਮੈਂ ਬਣਾਈ ਸੀਗੀ ਮਸਰਾ ਮੂੰਗੀ ਦੀ ਦਾਲ ਪਤਲੀ ਜਿਹੀ। ਤੇ ਜਦੋਂ ਘਰ 'ਚ ਕੋਈ ਠੀਕ ਨਾ ਹੋਵੇ ਤਾਂ ਫਿਰ ਦਾਲ ਹੀ ਖਾਣ ਨੂੰ ਮਨ ਕਰਦਾ ਆ, ਕਿਉਂਕਿ ਸਾਹਿਬ ਜੀ ਠੀਕ ਨਹੀਂ ਸੀਗੇ, ਉਹਨਾਂ ਨੂੰ ਫੀਵਰ ਹੋਇਆ ਸੀਗਾ। ਤੇ ਇਸ ਲਈ ਮੈਂ ਫਿਰ ਦਾਲ ਬਣਾਈ ਪਤਲੀ ਜਿਹੀ। ਤੇ ਮੈਂ ਕਿਹਾ ਚਲੋ ਰੋਟੀ ਰੱਜ ਕੇ ਖਾ ਲੈਣਗੇ, ਕਿਉਂਕਿ ਉਹਨਾਂ ਨੂੰ ਪਸੰਦ ਵੀ ਆ ਮਸਰਾ ਮੂੰਗੀ ਦੀ ਦਾਲ, ਬਹੁਤ ਖੁਸ਼ ਹੋ ਕੇ ਖਾਂਦੇ ਆ। ਪ੍ਰੀਕਸ਼ਿਤ ਵੀ ਬਹੁਤ ਖੁਸ਼ ਹੋ ਕੇ ਖਾਂਦਾ ਆ। ਤੇ ਉਹ ਤਾਂ ਕਹਿ ਦਿੰਦਾ, "ਮੰਮਾ, ਪੀਲੀ ਪੀਲੀ ਦਾਲ ਬਣਾਓ।" ਉਹਨੂੰ ਨਾਮ ਦਾ ਤਾਂ ਪਤਾ ਨਹੀਂਗਾ ਕਿ ਨਾਮ ਕੀ ਆ ਦਾਲ ਦਾ, ਉੱਦਾਂ ਹੀ ਕਹਿ ਦਿੰਦਾ ਪੀਲੀ ਪੀਲੀ ਦਾਲ ਬਣਾਓ। ਤੇ ਪ੍ਰੀਕਸ਼ਿਤ ਇੱਥੇ ਮੇਰੀ ਪੂਰੀ ਹੈਲਪ ਕਰਵਾ ਰਿਹਾ ਸੀਗਾ, ਜਿੱਦਾਂ ਫਰਿੱਜ ਚੋਂ ਟਮਾਟਰ ਕੱਢਣੇ, ਲਸਣ ਵਗੈਰਾ, ਅਦਰਕ ਕੱਢ ਕੇ ਮੈਨੂੰ ਫੜਾ ਦਿੰਦਾ ਆ, ਹਰੀਆਂ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਤੇ ਪੀਸ ਦਿੰਦਾ ਹੁੰਦਾ। ਇਹਦਾ ਡੇਲੀ ਦਾ ਕੰਮ ਆ ਇਹ। ਜਦੋਂ ਮੈਂ ਕਿਚਨ 'ਚ ਕੰਮ ਕਰਦੀ ਹਾਂ ਤੇ ਇਹਨੇ ਮੇਰੇ ਨਾਲ ਹੀ ਰਹਿਣਾ ਜ਼ਿਆਦਾਤਰ, ਜਦੋਂ ਘਰ ਹੁੰਦਾ ਆ। ਜਦੋਂ ਫ੍ਰੀ ਹੋਵੇ, ਜਦੋਂ ਫਿਰ ਪੜ੍ਹਦਾ ਆ ਤਾਂ ਮੈਂ ਇਹਨੂੰ ਕਦੀ ਆਵਾਜ਼ ਨਹੀਂ ਦਿੱਤੀ ਕਿ ਪ੍ਰੀਕਸ਼ਿਤ ਮੇਰੇ ਨਾਲ ਆ ਕੇ ਕੋਈ ਕੰਮ ਕਰਵਾ ਦੇ। ਮੈਂ ਨਹੀਂ ਇਹਨੂੰ ਠਾਲਦੀ ਹੁੰਦੀ ਫਿਰ। ਜੇ ਪੜ੍ਹਦਾ ਤਾਂ ਫਿਰ ਪੜ੍ਹਦਾ ਹੀ ਰਹਿਣ ਦਿੰਦੀ ਹੁੰਦੀ ਆ ਮੈਂ, ਕਿਉਂਕਿ ਇਹਨੂੰ ਕਹਿਣ ਦੀ ਵੈਸੇ ਲੋੜ ਵੀ ਨਹੀਂ ਪੈਂਦੀ ਹੈਗੀ ਕਿ ਤੂੰ ਪੜ੍ਹ ਲਾ, ਇਹ ਆਪਣੇ ਆਪ ਹੀ ਆਪਣੀ ਸਟੱਡੀ ਕਰਨ ਬੈਠ ਜਾਂਦਾ ਆ। ਤੇ ਸਾਹਿਬ ਜੀ ਵੀ ਆ ਗਏ ਸੀਗੇ, ਅੰਦਰ ਲੰਮੇ ਪਏ ਹੋਏ ਸੀਗੇ ਤੇ ਮੈਂ ਉਹਨਾਂ ਨੂੰ ਉਠਾਲਿਆ ਹੀ ਨਹੀਂ, ਮੈਂ ਉਹਨਾਂ ਨੂੰ ਜਗਾਇਆ ਹੀ ਨਹੀਂ, ਸੌਂ ਗਏ ਸੀਗੇ ਆ ਕੇ ਥੋੜ੍ਹੀ ਦੇਰ ਲਈ, ਕਿਉਂਕਿ ਜਦੋਂ ਸਿਹਤ ਠੀਕ ਨਾ ਹੋਵੇ ਫਿਰ ਕੁਛ ਵੀ ਚੰਗਾ ਨਹੀਂ ਲੱਗਦਾ ਹੈਗਾ। ਤੇ ਮੈਂ ਫਿਰ ਉਹਨਾਂ ਨੂੰ ਜਗਾਇਆ ਹੀ ਨਹੀਂ, ਕੰਬਲ ਲੈ ਕੇ ਆਰਾਮ ਨਾਲ ਸੌਂ ਗਏ ਸੀਗੇ। ਤੇ ਬਸ ਜੀ, ਇੱਥੇ ਮੈਂ ਆਪਣਾ ਡਿਨਰ ਤਿਆਰ ਕਰ ਰਹੀ ਹਾਂ। ਉਸ ਤੋਂ ਬਾਅਦ ਫਿਰ ਡਿਨਰ ਕਰਨ ਤੋਂ ਬਾਅਦ ਮੈਂ ਆਪਣਾ ਥੋੜ੍ਹਾ ਜਿਹਾ ਆਪਣਾ ਘਰ ਦਾ ਕੰਮ ਕੀਤਾ ਤੇ ਪ੍ਰੀਕਸ਼ਿਤ ਲੱਗਾ ਹੋਇਆ ਮੇਰੀ ਹੈਲਪ ਕਰਵਾਉਣ, ਜਿੱਦਾਂ ਚਾਹ ਪੱਤੀ, ਜਿੱਦਾਂ ਕਿ ਹੋਰ ਲਟਰਮ ਪਟਰਮ ਹੁੰਦਾ ਆ, ਮੈਂ ਇੱਕ ਡੋਂਗੇ 'ਚ ਪਾ ਕੇ ਰੱਖ ਦਿੰਦੀ ਹੁੰਦੀ ਹਾਂ ਤੇ ਉਹ ਫਿਰ ਅਸੀਂ ਬਾਹਰ ਸੁੱਟ ਦਈਦਾ ਆ, ਕਦੀ ਵੀ ਸਿੰਕ ਦੇ ਵਿੱਚ ਨਹੀਂ ਪਾਇਆ ਹੈਗਾ। ਤੇ ਇੱਥੇ ਮੈਂ ਤੜਕੇ ਦੀ ਤਿਆਰੀ ਕਰਨ ਲੱਗ ਗਈ ਸੀਗੀ। ਤੜਕਾ ਕੱਟਿਆ, ਅਦਰਕ ਤੇ ਪਿਆਜ਼ ਕੱਟੇ, ਕੱਟ ਕੇ ਮੈਂ ਫਿਰ ਤੜਕਾ ਰੱਖ ਦਿੱਤਾ ਸੀਗਾ ਦਾਲ ਵਾਸਤੇ। ਜ਼ਿਆਦਾ ਕੌੜੀ ਨਹੀਂ ਬਣਾਈ ਸੀਗੀ। ਹੁਣ ਥੋੜ੍ਹੇ ਕੁ ਦਿਨ ਹੋ ਗਏ, ਲਗਾਤਾਰ ਬਹੁਤ ਕਰਾਰੀ ਜਿਹੀ ਦਾਲ ਸਬਜ਼ੀ ਬਣਦੀ ਪਈ ਆ ਤੇ ਇਸ ਕਰਕੇ ਮੈਨੂੰ ਡਾਂਟ ਵੀ ਪਈ ਪ੍ਰੀਕਸ਼ਿਤ ਕੋਲੋਂ ਵੀ ਤੇ ਪ੍ਰੀਕਸ਼ਿਤ ਦੇ ਪਾਪਾ ਕੋਲੋਂ ਵੀ, ਕਿਉਂਕਿ ਅਸੀਂ ਇੰਨੀ ਕਰਾਰੀ ਖਾਂਦੇ ਨਹੀਂ ਗੇ। ਹੁਣ ਮਿਰਚਾਂ ਨਵੀਆਂ ਲਿਆਂਦੀਆਂ ਮੈਂ, ਸਬਜ਼ੀ ਮੰਡੀ ਗਈ ਸੀਗੀ ਤੇ ਮਿਰਚਾਂ ਇੰਨੀਆਂ ਕੌੜੀਆਂ ਆਈਆਂ ਨਾ, ਤੇ ਮੈਂ ਜਿੱਦਾਂ ਕਿ ਦੋ ਤਿੰਨ ਨਹੀਂ, ਮੈਂ ਪੰਜ ਛੇ ਪਾ ਦਿੰਦੀ ਹੁੰਦੀ ਹਾਂ ਤੇ ਉਹਦੇ ਨਾਲ ਹੀ ਦਾਲ ਸਬਜ਼ੀ ਇੰਨੀ ਕੌੜੀ ਬਣ ਜਾਂਦੀ ਹੈ ਨਾ ਕਿ ਖਾਣ ਨੂੰ ਫਿਰ ਮਨ ਵੀ ਨਹੀਂ ਕਰਦਾ ਹੈਗਾ। ਹੁਣ ਮੈਂ ਖਿਆਲ ਰੱਖੂੰਗੀ, ਬਿਲਕੁਲ ਥੋੜ੍ਹੀ ਮਿਰਚ ਪਾਊਂਗੀ ਤੇ ਲਾਲ ਮਿਰਚ ਵੀ ਥੋੜ੍ਹੀ ਯੂਜ਼ ਕਰਦੀ ਹਾਂ ਮੈਂ ਵਿੱਚ, ਕਦੀ ਕਦੀ ਕਰਦੀ ਹਾਂ ਵੈਸੇ, ਜਦੋਂ ਕਿ ਰੱਸੇ ਵਾਲੀ, ਜਿੱਦਾਂ ਕਿ ਤਰੀ ਵਾਲੀ ਕੋਈ ਦਾਲ ਸਬਜ਼ੀ ਬਣਾਈਏ, ਫਿਰ ਮੈਂ ਕਰਦੀ ਹੁੰਦੀ ਯੂਜ਼।
ਤੇ ਬਸ ਇੱਥੇ ਮੈਂ ਸਟਾਰਟ ਕਰ ਦਿੱਤਾ ਤੜਕਾ ਲਾਉਣਾ ਦਾਲ ਨੂੰ। ਪਿਆਜ਼ ਵਗੈਰਾ, ਜੀਰਾ ਸਭ ਕੁਝ ਮੈਂ ਪਾ ਦਿੱਤਾ, ਅਦਰਕ ਵੀ। ਗਰਮੀ ਹੈਗੀ ਆ ਪੁੱਤ।
ਮੈਂ ਤੁਹਾਡੇ ਸਾਹਮਣੇ ਕਿੱਡੇ ਸੀ ਬੋਲੇ ਨਹੀਂ ਕਿਸੇ ਨੇ ਕਿਹਾ, ਮੁੰਡੇ 00 ਨੰਬਰ ਲਾਉਂਦੇ ਆ।
ਸਹੀ ਆ ਸਮਾਂ, ਮੈਨੂੰ ਤਾਂ ਆਪ ਛੋਟੇ ਵਾਲ ਸੋਹਣੇ ਲੱਗਦੇ ਆ।
ਮੈਂ ਹੁਣ ਨਹਾਉਣ ਲੱਗਾ, ਮੈਨੂੰ ਕੋਈ ਕੰਮ ਨਾ ਕੋ ਮੈਂ ਬਾਹਰ।
ਨਹੀਂ, ਪਹਿਲਾਂ ਰੋਟੀ ਪਾਇਆ ਬਾਹਰ ਡੋਗੀਆਂ ਨੂੰ। ਮੇਰੇ ਨਾਲ ਹੈਲਪ ਕਰਵਾਉਣ ਤੋਂ ਬਾਅਦ ਪ੍ਰੀਕਸ਼ਿਤ ਚਲ ਗਿਆ ਸੀ ਆਪਣੇ ਵਾਲ ਕਟਵਾਉਣ ਤੇ 7, 7:15 ਵਜੇ ਗਿਆ ਪ੍ਰੀਕਸ਼ਿਤ ਤੇ ਵਾਲ ਬਹੁਤ ਛੋਟੇ ਛੋਟੇ ਕਰਵਾ ਕੇ ਆ ਗਿਆ। ਚਲੋ ਵਧੀਆ ਲੱਗਦੇ ਆ। ਵੈਸੇ ਇਹ ਵੱਡੇ ਵਾਲ ਰੱਖਦਾ ਆ ਤੇ ਮੈਨੂੰ ਪਸੰਦ ਨਹੀਂ ਵੱਡੇ ਵਾਲ, ਛੋਟੇ ਵਾਲ ਜ਼ਿਆਦਾ ਸੋਹਣੇ ਲੱਗਦੇ ਆ ਮੈਨੂੰ। ਤੇ ਮੈਂ ਇਹਨੂੰ ਕਹਿੰਦੀ ਰਹਿੰਦੀ ਆ, ਪ੍ਰੀਕਸ਼ਿਤ ਵਾਲ ਛੋਟੇ ਕਰਵਾ ਕੇ ਆ, ਤੇ ਇਸ ਵਾਰ ਇਹ ਛੋਟੇ ਕਰਵਾ ਕੇ ਆਇਆ ਵਾਲ। ਤੇ ਮੈਂ ਦਾਲ ਨੂੰ ਤੜਕਾ ਲਗਾ ਲਿਆ ਸੀਗਾ। ਲਗਾਉਣ ਤੋਂ ਬਾਅਦ ਮੈਂ ਆਟਾ ਗੁੰਨਿਆ। ਆਟਾ ਗੁੰਨਣ ਤੋਂ ਬਾਅਦ ਮੈਂ ਕੀਤੇ ਵਾਸ਼ ਭਾਂਡੇ। ਭਾਂਡੇ ਧੋ ਕੇ ਉਸ ਤੋਂ ਬਾਅਦ ਮੈਂ ਰੋਟੀ ਬਣਾਈ ਤੇ ਜਦ ਤੱਕ ਪ੍ਰੀਕਸ਼ਿਤ ਵੀ ਆ ਗਿਆ ਸੀਗਾ ਵਾਲ ਕਟਵਾ ਕੇ ਤੇ ਨਹਾਉਂਦਾ ਪਿਆ ਸੀਗਾ। ਤੇ ਉਸ ਤੋਂ ਬਾਅਦ ਨਹਾਉਣ ਤੋਂ ਬਾਅਦ ਮੈਂ ਇਹਨਾਂ ਨੂੰ ਗਰਮ ਗਰਮ ਰੋਟੀ ਖਿਲਾਈ, ਇਹਦੇ ਪਾਪਾ ਨੂੰ ਤਾਂ ਪ੍ਰੀਕਸ਼ਿਤ ਨੂੰ। ਤੇ ਪਾਪਾ ਨੂੰ ਜਿੱਦਾਂ ਕਿ ਭੁੱਖ ਲੱਗੀ ਸੀਗੀ, ਇਸ ਕਰਕੇ ਮੈਂ ਉਹਨਾਂ ਨੂੰ ਰੋਟੀ ਦੇ ਦਿੱਤੀ ਸੀ ਪਹਿਲਾਂ ਹੀ। ਤੇ ਵੈਸੇ ਤਾਂ ਅਸੀਂ ਇਕੱਠੇ ਹੀ ਰੋਟੀ ਖਾਂਦੇ ਹਾਂ, ਕੋਈ ਕੋਈ ਦਿਨ ਹੁੰਦਾ ਆ ਕਿ ਅਸੀਂ ਇਕੱਲੇ ਇਕੱਲੇ ਰੋਟੀ ਖਾਈਏ। ਕਿਸੇ ਵੇਲੇ ਮੈਂ ਗਰਮ ਗਰਮ ਰੋਟੀ ਬਣਾਉਂਦੇ ਬਣਾਉਂਦੇ ਦਿੰਦੀ ਰਹਿੰਦੀ ਹਾਂ ਕਿ ਤੁਸੀਂ ਖਾ ਲਓ, ਤੇ ਇਹਦੇ ਪਾਪਾ ਕਹਿ ਦਿੰਦੇ ਨਹੀਂ, ਆਪਾਂ ਇਕੱਠਿਆਂ ਨੇ ਰੋਟੀ ਖਾਣੀ ਆ, ਕਿਉਂਕਿ ਇੱਕ ਟਾਈਮ ਤਾਂ ਇਕੱਠੇ ਬੈਠ ਕੇ ਖਾਣੀ ਹੁੰਦੀ ਹੈ ਰੋਟੀ, ਉਹ ਵੀ ਰਾਤ ਦੀ। ਤੇ ਜ਼ਿਆਦਾਤਰ ਅਸੀਂ ਇਕੱਠੇ ਬੈਠ ਕੇ ਹੀ ਖਾਂਦੇ ਹਾਂ। ਤੇ ਫਿਰ ਉਸ ਤੋਂ ਬਾਅਦ ਰੋਟੀ ਵਗੈਰਾ ਖਾ ਕੇ ਮੈਂ ਸਾਰਾ ਆਪਣਾ ਕਿਚਨ ਸਾਫ਼ ਕੀਤਾ, ਸਵਾਰਿਆ। ਤੇ ਮੈਂ ਜ਼ਿਆਦਾਤਰ ਨਹਾ ਕੇ ਹੀ ਫੇਰ ਹੀ ਰੋਟੀ ਵਗੈਰਾ ਖਾਂਦੀ ਹੁੰਦੀ ਹਾਂ, ਮੈਂ ਪਹਿਲਾਂ ਰੋਟੀ ਨਹੀਂ ਕਦੀ ਖਾਧੀ। ਤੇ ਬੰਦਾ ਫਰੈਸ਼ ਹੋ ਕੇ ਬੈਠੇ, ਨਹਾ ਧੋ ਕੇ, ਫੇਰ ਹੀ ਅੱਛਾ ਲੱਗਦਾ ਆ ਰੋਟੀ ਵਗੈਰਾ ਖਾਣਾ।
ਰਾਤ ਦੇ 11 ਵੱਜ ਗਏ ਆ ਤੇ ਮੈਂ ਹੁਣ ਆਪਣਾ ਕਿਚਨ ਸਾਫ਼ ਕੀਤਾ ਆ। ਗੈਸ ਵਗੈਰਾ ਤਾਂ ਮੈਂ ਜਦੋਂ ਰੋਟੀ ਬਣਾਈ ਆ, 8:15 ਵਜੇ ਰੋਟੀ ਬਣਾਈ ਆ ਤੇ ਮੈਂ ਗੈਸ ਵਗੈਰਾ ਉਦੋਂ ਹੀ ਸਾਫ਼ ਕਰ ਦਿੱਤਾ ਸੀਗਾ ਤੇ ਗਰਮਾ ਗਰਮ ਮੈਂ ਖਿਲਾ ਵੀ ਦਿੱਤੀ ਸੀਗੀ ਸਾਹਿਬ ਜੀ ਨੂੰ ਤੇ ਪ੍ਰੀਕਸ਼ਿਤ ਨੂੰ। ਤੇ ਫਿਰ ਉਸ ਤੋਂ ਬਾਅਦ ਮੈਂ ਨਹਾਉਣ ਦਾ ਕੰਮ ਕੀਤਾ ਆਪਣਾ, ਨਹਾਤੀ ਹਾਂ ਤੇ ਫਿਰ ਉਸ ਤੋਂ ਬਾਅਦ ਮੈਂ ਆਪਣੇ ਲਈ ਰੋਟੀ ਪਾਈ ਆ ਤੇ ਖਾਧੀ ਆ ਬੈਠ ਕੇ ਆਰਾਮ ਨਾਲ। ਤੇ ਮੇਰੀ ਗੁੜੀਆ ਰਾਣੀ ਦਾ ਫੋਨ ਆ ਗਿਆ ਸੀਗਾ ਤੇ ਨਾਲ ਨਾਲ ਉਹਦੇ ਨਾਲ ਵੀ ਗੱਲ ਕੀਤੀ ਆ ਤੇ ਬੈਠੇ ਰਹੇ, ਗੱਲਾਂ ਬਾਤਾਂ ਕਰਦੇ ਰਹੇ। ਫਿਰ ਮੈਂ ਹੁਣ ਉੱਠ ਕੇ ਆਈ ਬਾਹਰ ਤੇ ਹੁਣ ਮੈਂ ਆਪਣੇ ਦੇਖੇ ਮੈਂ ਭਾਂਡੇ ਪਏ ਆ, ਭਾਂਡੇ ਤਾਂ ਬਾਬਾ ਜੀ ਮੈਂ ਧੋਤੇ ਹੀ ਨਹੀਂ। ਚਲੋ ਮੈਂ ਕਿਹਾ ਪਹਿਲਾਂ ਭਾਂਡੇ ਧੋਂਦੀ ਹਾਂ ਤੇ ਹੁਣ ਮੈਂ ਭਾਂਡੇ ਧੋ ਕੇ ਹਟੀ ਹਾਂ, ਕਿਉਂਕਿ ਫਿਰ ਕੋਕਰੋਚ ਵਗੈਰਾ ਇੱਕ ਅੱਧਾ ਫਿਰਦਾ ਆ ਕਿਚਨ 'ਚ ਤੇ ਮੈਨੂੰ ਚੰਗਾ ਨਹੀਂ ਲੱਗਦਾ ਹੈਗਾ ਭਾਂਡਿਆਂ ਦੇ ਉੱਪਰ ਫਿਰੂਗਾ। ਜੂਠੇ ਭਾਂਡਿਆਂ ਨੂੰ ਤਾਂ ਜ਼ਿਆਦਾ ਆਉਂਦੇ ਕੋਕਰੋਚ ਵਗੈਰਾ। ਤੇ ਕਿਚਨ ਵਗੈਰਾ ਮੇਰੀ ਪੂਰੀ ਸਾਫ਼ ਆ, ਕਲੀਨ ਆ, ਪੂਰਾ ਸਾਫ਼ ਕਰ ਦਿੱਤਾ ਮੈਂ। ਤੇ ਸਾਹਿਬ ਜੀ ਸੌਂ ਗਏ ਆ, ਉਹਨਾਂ ਨੂੰ ਫੀਵਰ ਹੋਇਆ ਆ। ਜਿੱਦਾਂ ਕਿ ਤੜਕੇ, ਅੱਜ ਤੜਕੇ, ਹਾਂ ਅੱਜ ਤੜਕੇ 4 ਕੁ ਵਜੇ ਨਾ ਉੱਠ ਕੇ ਏਸੀ ਵਾਲੇ ਰੂਮ 'ਚੋਂ ਦੂਸਰੇ ਰੂਮ 'ਚ ਆ ਕੇ ਪੈ ਗਏ। ਤੇ ਫਿਰ ਮੈਂ ਫਿਰ ਦੇਖਿਆ ਆ ਕੇ ਉਹਨਾਂ ਨੂੰ ਵੀ ਤੁਸੀਂ ਇੱਧਰਲੇ ਰੂਮ 'ਚ ਕਿਉਂ ਪਏ ਆ। ਤੇ ਮੈਂ ਜਦੋਂ ਹੱਥ ਲਾਇਆ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਫੀਵਰ ਸੀਗਾ। ਫਿਰ ਮੈਂ ਸਮਝ ਗਈ ਕਿ ਫੀਵਰ ਕਰਕੇ ਪੱਖਾ ਵੀ ਬੰਦ ਸੀਗਾ, ਜਿੱਦਾਂ ਕਿ ਪੱਖਾ ਵੀ ਨਹੀਂ ਸੀ ਲਾਇਆ ਇਹਨਾਂ ਨੇ, ਤੇ ਫੀਵਰ ਬਹੁਤ ਜ਼ਿਆਦਾ ਸੀਗਾ। ਤੇ ਫਿਰ ਮੈਂ ਥੋੜ੍ਹਾ ਜਿਹਾ ਜਿੱਦਾਂ ਕਿ ਲੱਤਾਂ ਵਗੈਰਾ ਘੁੱਟੀਆਂ ਇਹਨਾਂ ਦੀਆਂ, ਸਿਰ ਵਗੈਰਾ ਘੁੱਟਿਆ ਤੇ ਉਸ ਤੋਂ ਬਾਅਦ ਫਿਰ ਮੈਂ ਸੌ ਗਈ ਸੀਗੀ। ਤੇ ਮੈਂ ਸਵੇਰੇ ਉੱਠੀ ਫਿਰ 7 ਵਜੇ ਤੇ ਫਿਰ ਇਹਨਾਂ ਨੂੰ ਮੈਂ ਦੇਖਿਆ ਉੱਠ ਕੇ, ਚਾਹ ਪਾਣੀ ਦਿੱਤਾ ਬਣਾ ਕੇ। ਪ੍ਰੀਕਸ਼ਿਤ ਨੂੰ ਤਾਂ ਅੱਜ ਛੁੱਟੀ ਸੀਗੀ। ਤੇ ਉਸ ਤੋਂ ਬਾਅਦ ਫਿਰ ਜੋ ਵੀ ਕੰਮ ਸੀਗਾ ਉਹ ਮੈਂ ਆਪਣਾ ਸਾਰਾ ਨਿਬੇੜਿਆ। ਤੇ ਅੱਜ ਵੀ ਜਿੱਦਾਂ ਸਾਹਿਬ ਜੀ ਨੂੰ ਫੀਵਰ ਸੀਗਾ ਤੇ ਜਲਦੀ ਆ ਗਏ ਸੀਗੇ, ਫਿਰ ਦਵਾਈ ਵਗੈਰਾ ਲੈ ਕੇ ਆਏ ਹਾਂ ਅਸੀਂ। ਤੇ ਦਵਾਈ ਜਿੱਦਾਂ ਕਿ ਦੁਪਹਿਰੇ ਵੀ ਖਾਣ ਨੂੰ ਦਿੱਤੀ, ਹੁਣ ਵੀ ਖਾ ਕੇ ਸੁੱਤੇ ਆ। ਤੇ ਥੋੜ੍ਹਾ ਜਿੱਦਾਂ ਕਿ ਸਰੀਰ ਟੁੱਟਦਾ ਭੱਜਦਾ ਜਿਹਾ ਆ, ਵੈਸੇ ਤਾਂ ਠੀਕ ਆ, ਹੁਣ ਫੀਵਰ ਤਾਂ ਉਤਰ ਗਿਆ ਆ, ਦਵਾਈ ਦਿੱਤੀ ਸੀਗੀ। ਤੇ ਇਹ ਨਾ ਜਦੋਂ ਫੀਵਰ ਹੋ ਜਾਂਦਾ ਨਾ, ਫਿਰ ਨਾ ਕੁਸਕਦੇ ਆ ਨਾ ਕੁਛ ਹੋਰ, ਬਸ ਚੁੱਪਚਾਪ ਪਏ ਰਹਿਣਾ ਇਹਨਾਂ ਨੇ। ਹੁਣ ਵੀ ਕੰਬਲ ਲੈ ਕੇ ਪਏ ਆ, ਏਸੀ ਵਾਲੇ ਰੂਮ 'ਚ ਹੀ ਪਏ ਉੱਦਾਂ ਤਾਂ ਕੰਬਲ ਲੈ ਲਿਆ ਸੀਗਾ, ਉੱਤੇ ਕੰਬਲ ਲੈ ਕੇ ਪਏ ਆ। ਗਰਮੀ ਬਹੁਤ ਜ਼ਿਆਦਾ ਆ। ਤੇ ਬਸ ਜੀ ਹੁਣ ਮੈਂ ਇਸ ਵੀਡੀਓ ਨੂੰ ਇੱਥੇ ਰੋਕਦੀ ਹਾਂ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਰ ਲਓ, ਤੇ ਜਿਨ੍ਹਾਂ ਨੂੰ ਵੀਡੀਓ ਮੇਰੀ ਅੱਛੀ ਲੱਗੇ ਤਾਂ ਲਾਈਕ ਜ਼ਰੂਰ ਕਰਨਾ। ਤੇ ਮਿਲਦੇ ਹਾਂ ਅਗਲੀ ਵੀਡੀਓ ਲਈ ਨੈਕਸਟ ਡੇ। ਤੇ ਗੁੱਡ ਨਾਈਟ, ਬਾਏ ਬਾਏ। ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਾਏ।